ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਬਣਾਉਣ ਲੱਗੇ ਹਾਂ ਜੀ ਅਸੀਂ ਛੱਲੀਆਂ ਦੀ ਇੱਕ ਛੋਟੀ ਜਿਹੀ ਰੈਸਪੀ। ਤੁਸੀਂ ਉੱਦਾਂ ਤਾਂ ਛੱਲੀਆਂ ਬਹੁਤ ਤਰ੍ਹਾਂ ਖਾਧੀਆਂ ਹੋਣੀਆਂ, ਭੁੰਨ ਕੇ ਖਾਧੀਆਂ, ਬੋਇਲਡ ਖਾਧੀਆਂ, ਦਾਣੇ ਭੁੰਨਦੇ ਹਾਂ ਆਪਾਂ, ਬਹੁਤ ਤਰ੍ਹਾਂ ਖਾਧੀਆਂ ਜਾਂਦੀਆਂ, ਪਰ ਇਹ ਅਸੀਂ ਅੱਜ ਲੱਗੇ ਹਾਂ ਜੀ ਥੋੜ੍ਹਾ ਜਿਹਾ ਅਲੱਗ ਤਰੀਕੇ ਦੇ ਨਾਲ ਬਣਾਉਣ। ਤੁਸੀਂ ਕਹਿਣਾ ਕਿ ਹਰੇਕ ਵੀਡੀਓ ਅਲੱਗ ਤਰੀਕੇ ਨਾਲ ਬਣਾਉਂਦੇ ਆ, ਪਰ ਇਹ ਸੱਚੀ ਅਲੱਗ ਤਰੀਕੇ ਨਾਲ ਹੀ ਆ। ਇਹ ਛੱਲੀਆਂ ਫਰੈਸ਼ ਸੀਗੀਆਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲੈਣਾ, ਤੁਸੀਂ ਦੇਖ ਸਕਦੇ ਆ, ਜ਼ਿਆਦਾ ਮੋਟੀਆਂ ਨਹੀਂ ਕੱਟਣੀਆਂ। ਦੋ ਛੱਲੀਆਂ ਇਹ ਵਾਲੀਆਂ ਲਈਆਂ ਤੇ ਇੱਕ ਕੜਾਹੀ ਦੇ ਵਿੱਚ ਪਾ ਲਿਆ ਜੀ ਆਪਾਂ ਤੇਲ। ਤੇਲ ਹੋ ਗਿਆ ਗਰਮ ਤੇ ਗਰਮ ਤੇਲ ਦੇ ਵਿੱਚ ਪਾਉਣੇ, ਠੰਡੇ 'ਚ ਨਾ ਪਾਇਓ। ਹੁਣ ਇਹਨਾਂ ਨੂੰ ਆਪਾਂ ਫਰਾਈ ਕਰਨਾ। ਲਗਾਇਆ ਕੁਛ ਨਹੀਂ ਉਹਨਾਂ ਛੱਲੀਆਂ ਨੂੰ, ਬਸ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਕੱਟ ਕਰ ਲਿਆ ਤੇ ਕਟਿੰਗ ਕਰਕੇ ਤਾਂ ਆਪਾਂ ਫਰਾਈ ਕਰ ਲੈਣੀ। ਇੱਕ ਅਲੱਗ ਤਰੀਕੇ ਦੇ ਸਨੈਕਸ ਸਮਝ ਲਓ ਆਪਾਂ ਜਿਹੜੇ ਅੱਜ ਲੱਗੇ ਆ ਤਿਆਰ ਕਰਨ। ਬਸ ਇਸ ਤਰ੍ਹਾਂ ਆਪਾਂ ਇਹਨਾਂ ਨੂੰ 2 ਤੋਂ 4 ਮਿੰਟ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਗਾਉਣਾ ਹੈ। ਨਾਲ ਹੀ ਇਹਨਾਂ ਦਾ ਕਲਰ ਜਿਹੜਾ ਥੋੜ੍ਹਾ ਥੋੜ੍ਹਾ ਚੇਂਜ ਹੋ ਜਾਣਾ ਹੈ ਜਦੋਂ ਆਪਾਂ ਸੇਕ ਲਗਾਵਾਂਗੇ। ਤੇ ਜਦ ਤੱਕ ਇਹਨਾਂ ਨੂੰ ਸੇਕ ਲੱਗਦਾ ਆ, ਆਪਾਂ ਥੋੜ੍ਹਾ ਜਿਹਾ ਇਹਦੇ ਲਈ ਹੋਰ ਮਟੀਰੀਅਲ ਚਾਹੀਦਾ, ਉਹ ਆਪਾਂ ਤਿਆਰ ਕਰ ਲੈਂਦੇ ਹਾਂ। ਇਹ ਥੋੜ੍ਹੀਆਂ ਲਈਆਂ ਧਨੀਏ ਦੀਆਂ ਪੱਤੀਆਂ ਤੇ ਨਾਲ ਹਰਾ ਪਿਆਜ਼ ਥੋੜ੍ਹਾ ਜਿਹਾ ਲਿਆ। 5 ਤੋਂ 6 ਲਈਆਂ ਜੀ ਆਪਾਂ ਲਸਣ ਦੀਆਂ ਕਲੀਆਂ ਤੇ ਇਹਨੂੰ ਬਿਲਕੁਲ ਬਰੀਕ ਕੱਟ ਲੈਣਾ ਆ। ਅੱਜ ਆਪਾਂ ਛੱਲੀਆਂ ਨੂੰ ਹੀ ਤੜਕਾ ਲਾ ਦੇਣਾ, ਤੁਸੀਂ ਦੇਖੀ ਜਾਇਓ। ਸਾਰੇ ਜਣੇ ਵੀਡੀਓ ਪੂਰੀ ਦੇਖਿਓ, ਟਰਾਈ ਵੀ ਜ਼ਰੂਰ ਕਰਿਓ, ਕੁਛ ਅਲੱਗ ਬਣਾਓ। ਮੀਂਹ ਪੈਂਦਾ ਆ ਸਾਡੇ ਵੀ ਬਹੁਤ, ਇੰਡੀਆ ਵੀ ਮੀਂਹ ਦਾ ਮੌਸਮ ਆ ਤੇ ਮੀਂਹ ਦੇ ਮੌਸਮ ਵਿੱਚ ਅਲੱਗ-ਅਲੱਗ ਚੀਜ਼ਾਂ ਬਣਾ ਕੇ ਖਾਓ ਸਵਾਦ ਸਵਾਦ ਤੇ ਘਰਦਿਆਂ ਨੂੰ ਵੀ ਖਿਲਾਓ। ਇਸ ਤਰ੍ਹਾਂ ਲਸਣ ਜਿਹੜਾ ਆ ਪੂਰੀ ਤਰ੍ਹਾਂ ਆਪਾਂ ਬਰੀਕ ਕੱਟਣਾ ਹੈ। ਨਾਲ ਹੀ ਲੈ ਲਈਆਂ ਜੀ 2 ਹਰੀਆਂ ਮਿਰਚਾਂ, ਇਹ ਵੀ ਬਿਲਕੁਲ ਬਰੀਕ ਕੱਟ ਲਓ। ਛੋਟੇ ਹੁੰਦਿਆਂ ਨੇ ਤਾਂ ਬਹੁਤ ਦਾਣੇ ਬਣਾ ਬਣਾ ਕੇ ਆਪਾਂ ਖਾਧੇ ਆ, ਤੁਸੀਂ ਵੀ ਖਾਧੇ ਹੋਣੇ, ਅਸੀਂ ਵੀ ਬਹੁਤ ਖਾਧੇ ਜਦੋਂ ਭੱਠੀ 'ਤੇ ਬਣਾਉਣ ਜਾਂਦੇ ਹੁੰਦੇ ਸੀ। ਬੀਬੀ ਨੇ ਕਿੰਨੀਆਂ ਕਿੰਨੀਆਂ ਵਿੱਚੋਂ ਦਾਣੇ ਕੱਢ ਲੈਣੇ, ਉਹ ਵੀ ਬਹੁਤ ਵਧੀਆ ਟਾਈਮ ਹੁੰਦਾ ਸੀਗਾ। ਪਰ ਉਹ ਹੁਣ ਟਾਈਮ ਬਹੁਤ ਘੱਟ ਗਿਆ ਆ, ਹੁਣ ਪਿੰਡਾਂ ਵਿੱਚ ਵੀ ਉੱਦਾਂ ਨੂੰ ਆਪਾਂ ਨੂੰ ਉੱਦਾਂ ਦਾ ਜਿਹੜਾ ਸਿਸਟਮ ਆ ਉਹ ਨਹੀਂ ਮਿਲਦਾ, ਬਹੁਤ ਘੱਟ ਮਿਲਦਾ। ਜਿੱਦਾਂ ਜਿੱਦਾਂ ਆਪਾਂ ਇਹਨਾਂ ਨੂੰ ਫਰਾਈ ਕਰਨਾ, ਇਹਨਾਂ ਦਾ ਕਲਰ ਥੋੜ੍ਹਾ ਚੇਂਜ ਹੋ ਜਾਣਾ ਹੈ।
ਬਸ ਇੰਨਾ ਕੁ ਟਾਈਮ ਕਰਨਾ ਆ ਕਿ 50% ਤੋਂ ਜ਼ਿਆਦਾ ਜਿਹੜਾ ਨਾ ਕੁੱਕ ਹੋ ਜਾਣ, ਦਾਣੇ ਬਣ ਜਾਣ। ਤੇ ਉਸ ਤੋਂ ਬਾਅਦ ਜਿਹੜਾ ਬਾਅਦ ਵਿੱਚ ਇਹਨੂੰ ਮਾੜਾ ਜਿਹਾ ਆਪਾਂ ਤੜਕਾ ਲਗਾਉਣਾ ਆ ਤੇ ਉਹਦੇ ਨਾਲ ਇਹ ਕੁੱਕ ਹੋ ਜਾਣੀਆਂ ਪੂਰੀਆਂ। ਬਸ ਸੇਕ ਲੱਗੀ ਜਾਣਾ ਹੌਲੀ ਹੌਲੀ ਤੇ ਨਾਲ ਹੀ ਆਪਾਂ ਇੱਧਰ ਜਿਹੜਾ ਆਪਾਂ ਨੂੰ ਮਟੀਰੀਅਲ ਚਾਹੀਦਾ ਉਹ ਵੀ ਆਪਾਂ ਰੈਡੀ ਕਰ ਲੈਂਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਰੈਸਪੀ ਕਿੱਦਾਂ ਦੀ ਲੱਗੀ ਆ। ਜਿਹੜੇ ਚੈਨਲ ਤੇ ਆਏ ਆ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੀਆਂ ਈਜ਼ੀ ਤੁਸੀਂ ਘਰ ਦੇ ਵਿੱਚ ਬਣਾ ਸਕਦੇ ਆ। ਟਰਾਈ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਰੈਸਪੀ ਜਿਹੜੀ ਕਿੱਦਾਂ ਦੀ ਲੱਗਦੀ ਆ। ਬਸ ਇਹਦੇ ਵਿੱਚ ਇਹ 3 ਤੋਂ 4 ਚੀਜ਼ਾਂ ਪੈਣੀਆਂ ਆ ਤੇ ਨਾਲ 2 ਤੋਂ 3 ਮਸਾਲੇ ਆਪਾਂ ਇਹਦੇ ਵਿੱਚ ਐਡ ਕਰਨੇ ਆ ਤੇ ਇਹਦੇ ਨਾਲ ਹੀ ਆਪਾਂ ਇਹ ਛੋਟੀ ਜਿਹੀ ਈਜ਼ੀ ਬਣਨ ਵਾਲੀ ਰੈਸਪੀ ਆਪਾਂ ਤਿਆਰ ਕਰ ਲੈਣੀ ਆ। ਹਾਂਜੀ, ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਛੱਲੀਆਂ ਆਪਾਂ ਕਰ ਲਈਆਂ ਜੀ ਫਰਾਈ। ਇਹਨਾਂ ਦਾ ਕਲਰ ਵੀ ਥੋੜਾ ਜਿਹੜਾ ਚੇਂਜ ਹੋ ਗਿਆ ਹੈ। ਹੁਣ ਉਸੇ ਕੜਾਈ ਦੇ ਵਿੱਚ ਆਪਾਂ ਜਿਹੜਾ ਤੇਲ ਸੀਗਾ ਉਹ ਆਪਾਂ ਕੱਢ ਲਿਆ ਆ ਤੇ ਹੁਣ ਬਟਰ ਦੇ ਵਿੱਚ ਇਹਨੂੰ ਆਪਾਂ ਥੋੜਾ ਜਿਹਾ ਤੜਕਾ ਲਗਾ ਦੇਣਾ ਹੈ। ਬਟਰ ਪਾਉਣ ਦੇ ਨਾਲ ਹੀ ਆਪਾਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਹਰੀ ਮਿਰਚ। ਜਿਹੜਾ ਇਹ ਤੜਕਾ ਲਗਾਉਣਾ ਹੈ ਇਹ ਬਟਰ ਵਿੱਚ ਹੀ ਲਗਾਉਣਾ ਹੈ। ਬਟਰ ਦੇ ਵਿੱਚ ਇਹਦਾ ਫਲੇਵਰ ਜਿਹੜਾ ਹੈ ਬਹੁਤ ਵਧੀਆ ਆਉਂਦਾ ਹੈ। ਲਸਣ ਨੂੰ ਬਸ ਇਸ ਤਰ੍ਹਾਂ ਥੋੜਾ ਜਿਹਾ ਸੇਕ ਲਗਾਉਣ ਤੋਂ ਬਾਅਦ ਥੋੜੇ ਜਿਹੇ ਮਸਾਲੇ ਇੱਕ ਦੋ ਤੇ ਇੱਕ ਸਵੀਟ ਸੌਸ ਆਪਾਂ ਇਹਦੇ ਵਿੱਚ ਜਿਹੜੀ ਪਾਉਣੀ ਆ। ਆਹ ਤੁਸੀਂ ਦੇਖ ਸਕਦੇ ਆ। ਇੱਕ ਤਾਂ ਪਾਵਾਂਗੇ ਆਪਾਂ ਕੋਈ ਵੀ ਤੁਸੀਂ ਚਟਪਟਾ ਮਸਾਲਾ ਤੁਹਾਡੇ ਕੋਲ ਜਿਹੜਾ ਵੀ ਹੈਗਾ ਤੁਸੀਂ ਇਹਦੇ ਵਿੱਚ ਯੂਜ਼ ਕਰ ਲਓ। ਥੋੜੀ ਜਿਹੀ ਦੇਗੀ ਮਿਰਚ ਤੇ ਇਹ ਪਾਉਣ ਲੱਗੇ ਹਾਂ ਜੀ ਸਵੀਟ ਸੌਸ। ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਖੱਟੀਆਂ ਮਿੱਠੀਆਂ ਛੱਲੀਆਂ ਬਣਾਉਣ ਲੱਗੇ ਆਪਾਂ। ਨਮਕ ਪਾ ਲਓ ਥੋੜਾ ਆਪਣੇ ਟੇਸਟ ਦੇ ਅਕੋਰਡਿੰਗ। ਕਰ ਲਓ ਇਹਨੂੰ ਚੰਗੀ ਤਰ੍ਹਾਂ ਮਿਕਸ। ਹੁਣ ਐਡ ਕਰ ਦਿਓ ਜੀ ਫਰਾਈ ਕੀਤੀਆਂ ਛੱਲੀਆਂ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਦਾਂ ਛੱਲੀਆਂ ਪਹਿਲਾਂ ਕਿਹਨੇ ਕਿਹਨੇ ਖਾਧੀਆਂ। ਜੇ ਕਿਸੇ ਨੇ ਨਹੀਂ ਖਾਧੀਆਂ ਤਾਂ ਟਰਾਈ ਜ਼ਰੂਰ ਕਰਿਓ। ਹੁਣ ਇਸ ਤਰ੍ਹਾਂ ਮਿਕਸ ਕਰ ਲੈਣਾ ਹੈ ਕਿ ਸਾਰਾ ਮਸਾਲਾ ਜਿਹੜਾ ਹੈ ਇਹ ਛੱਲੀਆਂ ਨੂੰ ਲੱਗ ਜਾਣਾ ਹੈ। ਤੇ ਗੈਸ ਦਾ ਫਲੇਮ ਜਿਹੜਾ ਆਪਾਂ ਉਹ ਸਲੋ ਰੱਖਣਾ ਹੈ। ਨਾਲ ਹੀ ਹੁਣ ਇਹਦੇ ਵਿੱਚ ਪਾ ਦੇਣਾ ਆਪਾਂ ਧਨੀਆ ਤੇ ਜਿਹੜਾ ਹਰੇ ਪਿਆਜ਼ ਦੀਆਂ ਪੱਤੀਆਂ ਆਪਾਂ ਕੱਟੀਆਂ ਸੀਗੀਆਂ। ਇਹ ਹੋ ਗਈ ਜੀ ਰੈਡੀ ਅੱਜ ਦੀ ਆਪਾਂ ਜਿਹੜੀ ਸਨੈਕਸ ਰੈਸਪੀ ਬਣਾਈ ਹੈ ਛੋਟੀ ਜਿਹੀ, ਤਿਆਰ। ਸਲੋ ਫਲੇਮ ਤੇ ਇਹਨੂੰ 2 ਤੋਂ 3 ਮਿੰਟ ਸੇਕ ਜ਼ਰੂਰ ਲਗਾਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਉਹਨਾਂ ਦਾ ਟੇਸਟ ਆ ਜਾਵੇ। ਤੇ ਬਸ 1-2 ਮਿੰਟ ਤੋਂ ਬਾਅਦ ਆਪਾਂ ਗੈਸ ਕਰ ਦੇਣਾ ਆ ਆਫ ਤੇ ਰੈਸਪੀ ਆਪਣੀ ਹੋ ਗਈ ਜੀ ਅੱਜ ਦੀ ਰੈਡੀ। ਹਾਂਜੀ, ਗੈਸ ਕਰ ਦਿੱਤਾ ਆਫ ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਦੀ ਰੈਸਪੀ। ਦੇਖਣ ਨੂੰ ਕਿੰਨਾ ਵਧੀਆ ਲੱਗਦਾ ਪਿਆ ਹੈ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਤੇ ਟੇਸਟ ਕਰਕੇ ਤੁਹਾਨੂੰ ਪਤਾ ਲੱਗੂਗਾ ਕਿ ਇਹਦਾ ਟੇਸਟ ਕਿੰਨਾ ਵਧੀਆ ਬਣਦਾ ਹੈ। ਟਰਾਈ ਜ਼ਰੂਰ ਕਰਿਓ, ਬੱਚਿਆਂ ਨੂੰ ਖਿਲਾਇਓ ਇੱਕ ਅਲੱਗ ਤਰੀਕੇ ਦੇ ਸਨੈਕਸ ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਲਾਸਟ ਤੇ ਥੋੜਾ ਜਿਹਾ ਆਪਾਂ ਧਨੀਆ, ਤੇ ਇਹਦਾ ਟੇਸਟ ਹੋਰ ਜ਼ਿਆਦਾ ਵਧੀਆ ਕਰਨ ਲਈ ਇੱਥੇ ਆਪਾਂ ਥੋੜਾ ਜਿਹਾ ਪਾ ਦੇਣਾ ਜੀ ਨਿੰਬੂ ਦਾ ਰਸ। ਲੋ ਜੀ, ਅੱਜ ਦਾ ਚਟਪਟਾ ਸਨੈਕਸ ਛੱਲੀਆਂ ਦਾ ਜਿਹੜਾ ਬਿਲਕੁਲ ਵੱਖਰਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਆ, ਉਹ ਰੈਸਪੀ ਤੁਹਾਡੇ ਮੂਹਰੇ ਜੀ ਹਾਜ਼ਰ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਕਿੱਦਾਂ ਦੀ ਲੱਗਦੀ ਆ। ਤੇ ਜਲਦੀ ਮਿਲਦੇ ਨੈਕਸਟ ਰੈਸਪੀ ਦੇ ਨਾਲ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।